ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study I Q in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ G K mock test ਦੇ ਟੌਪ ਪੱਚੀ ਕੁਐਸਚਨਸ ਕਵਰ ਕਰਨ ਜਾ ਰਹੇ ਹਾਂ, ਜੋ ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ। ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਜੋ ਸਟੂਡੈਂਟ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਖਾਸ ਕਰਕੇ assistant inspector ਦੇ, ਜੋ ਕਿ ਹਾਲ ਹੀ ਦੇ ਵਿੱਚ ਬਸ ਅਠਾਈ ਤਰੀਕ ਨੂੰ ਇਸ ਦਾ ਐਗਜ਼ਾਮ ਹੋਵੇਗਾ, ਤਾਂ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਅਤੇ ਇਸ ਕਲਾਸ ਦਾ free of cost P D F ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ G K mock test ਦੀ ਕਲਾਸ ਚੌਦਾਂ ਉਹ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ ਇੱਕ, ਪੰਜਾਬ ਦੇ ਕਿਹੜੇ ਮੇਲੇ ਦਾ ਸੰਬੰਧ ਸ਼ੀਤਲਾ ਮਾਤਾ ਜੀ ਨਾਲ ਹੈ? ਤਾਂ ਪੰਜਾਬ ਦਾ ਉਹ ਕਿਹੜਾ ਮੇਲਾ ਹੈ ਜਿਸ ਦੇ ਵਿੱਚ ਸ਼ੀਤਲਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ? ਤਾਂ ਇਸ ਦਾ ਰਾਈਟ ਆਨਸਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ, ਠੀਕ ਹੈ, ਜਾਂ ਆਪਣੇ ਦਿਮਾਗ ਦੇ ਵਿੱਚ ਸੋਚ ਸਕਦੇ ਹੋ। ਤਾਂ ਹੁਣ ਦੇਖਦੇ ਹਾਂ ਆਪਾਂ ਪੰਜਾਬ ਦਾ ਕਿਹੜਾ ਮੇਲਾ ਜਿਹੜਾ ਸ਼ੀਤਲਾ ਮਾਤਾ ਜੀ ਨਾਲ ਸੰਬੰਧਿਤ ਹੈ। ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਬੀ, ਜਰਗ ਦਾ ਮੇਲਾ। ਤਾਂ ਤੁਸੀਂ ਨਾਲ ਦੀ ਨਾਲ ਨੋਟ ਕਰਦੇ ਜਾਣਾ ਹੈ, ਠੀਕ ਹੈ। ਤਾਂ ਜਿਹੜਾ ਪੰਜਾਬ ਦਾ ਮੇਲਾ ਜਿਹੜਾ ਸ਼ੀਤਲਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ, ਉਹ ਕਿਹੜਾ ਮੇਲਾ ਲੱਗਦਾ ਹੈ? ਤਾਂ ਉਹ ਲੱਗਦਾ ਹੈ ਜਰਗ ਦਾ ਮੇਲਾ, ਠੀਕ ਹੈ। ਇੱਕ ਕੁਐਸਚਨ ਤਾਂ ਆਹ ਹੋ ਗਿਆ। ਜੇਕਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਕਿ ਜਿਹੜਾ ਜਰਗ ਦਾ ਮੇਲਾ ਹੈ ਉਹ ਕਿਹੜੇ ਸਥਾਨ ਤੇ ਲੱਗਦਾ ਹੈ, ਤਾਂ ਉਹ ਲੱਗਦਾ ਹੈ ਲੁਧਿਆਣਾ ਜ਼ਿਲ੍ਹੇ ਦੇ ਵਿੱਚ, ਲੁਧਿਆਣਾ ਜ਼ਿਲ੍ਹੇ ਦੇ ਪਾਇਲ ਸਥਾਨ ਤੇ ਲੱਗਦਾ ਹੈ, ਠੀਕ ਹੈ। ਇੱਕ ਤਾਂ ਇਹ ਕੁਐਸਚਨ ਤੁਸੀਂ ਨੋਟ ਕਰ ਲਿਓ, ਲੁਧਿਆਣਾ ਜ਼ਿਲ੍ਹੇ ਦੇ ਪਾਇਲ ਸਥਾਨ ਤੇ ਕਿਹੜਾ ਮੇਲਾ ਲੱਗਦਾ ਹੈ? ਜਰਗ ਦਾ ਮੇਲਾ ਲੱਗਦਾ ਹੈ। ਜੇਕਰ ਐਗਜ਼ਾਮ ਦੇ ਵਿੱਚ ਇੱਕ ਹੋਰ ਕੁਐਸਚਨ ਪੁੱਛ ਲਿਆ ਜਾਂਦਾ ਹੈ ਕਿ ਜਿਹੜਾ ਜਰਗ ਦਾ ਮੇਲਾ ਹੈ ਜਾਂ ਅਜਿਹਾ ਕਿਹੜਾ ਮੇਲਾ ਜਿਹੜਾ ਚੇਤ ਦੇ ਮਹੀਨੇ ਦੇ ਵਿੱਚ ਆਉਂਦਾ ਹੈ, ਤਾਂ ਜੇਕਰ ਗੱਲ ਕੀਤੀ ਜਾਵੇ ਜਰਗ ਦੇ ਮੇਲੇ ਦੀ, ਤਾਂ ਜਰਗ ਦਾ ਮੇਲਾ ਮੇਲਾ ਚੇਤ ਦੇ ਮਹੀਨੇ ਦੇ ਵਿੱਚ ਭਰਿਆ ਜਾਂਦਾ ਹੈ, ਚੇਤ ਦੇ ਮਹੀਨੇ ਦੇ ਵਿੱਚ ਦੂਜੇ ਮੰਗਲਵਾਰ ਨੂੰ, ਦੂਜੇ ਮੰਗਲਵਾਰ ਨੂੰ ਕੀ ਹੈ, ਜਰਗ ਦਾ ਮੇਲਾ ਭਰਿਆ ਜਾਂਦਾ ਹੈ। ਇਸ ਦੇ ਵਿੱਚ ਜਿਹੜਾ ਇਹ ਮੇਲਾ ਲੱਗਦਾ ਹੈ ਸ਼ੀਤਲਾ ਮਾਤਾ ਜੀ ਦਾ, ਤਾਂ ਇਸ ਦੇ ਵਿੱਚ ਕਿਸ ਦੀ ਪੂਜਾ ਕੀਤੀ ਜਾਂਦੀ ਹੈ? ਤਾਂ ਹੁਣ ਐਗਜ਼ਾਮ ਦੇ ਵਿੱਚ ਇਹ ਕੁਐਸਚਨ ਵੀ ਦੇਖਣ ਨੂੰ ਮਿਲਦਾ ਹੈ। ਤਾਂ ਇਸ ਦੇ ਵਿੱਚ ਗਧੇ ਦੀ ਪੂਜਾ ਕੀਤੀ ਜਾਂਦੀ ਹੈ। ਕਿਸ ਦੀ ਪੂਜਾ ਕੀਤੀ ਜਾਂਦੀ ਹੈ ਜਰਗ ਦੇ ਮੇਲੇ ਦੇ ਵਿੱਚ? ਗਧੇ ਦੀ ਪੂਜਾ ਕੀਤੀ ਜਾਂਦੀ ਹੈ। ਤਾਂ ਜਰਗ ਦੇ ਮੇਲੇ ਦੇ ਰਿਲੇਟਡ ਇਹ ਕੁਐਸਚਨਸ ਬਣਦੇ ਨੇ, ਤਾਂ ਤੁਸੀਂ ਇਹ ਨਾਲ ਦੀ ਨਾਲ ਨੋਟ ਡਾਊਨ ਕਰ ਲੈਣੇ ਨੇ, ਠੀਕ ਹੈ। ਤਾਂ ਪੰਜਾਬ ਦੇ ਕਿਹੜੇ ਮੇਲੇ ਦਾ ਸੰਬੰਧ ਸ਼ੀਤਲਾ ਮਾਤਾ ਜੀ ਨਾਲ ਹੈ? ਤਾਂ ਜਰਗ ਦੇ ਮੇਲੇ ਦਾ। ਜਰਗ ਦਾ ਮੇਲਾ ਕਿੱਥੇ ਭਰਿਆ ਜਾਂਦਾ ਹੈ? ਲੁਧਿਆਣਾ ਜ਼ਿਲ੍ਹੇ ਦੇ ਪਾਇਲ ਨਾਮ ਦੇ ਸਥਾਨ ਤੇ। ਕਿਹੜੇ ਮਹੀਨੇ ਦੇ ਵਿੱਚ ਭਰਿਆ ਜਾਂਦਾ ਹੈ? ਚੇਤ ਮਹੀਨੇ ਦੇ ਦੂਜੇ ਮੰਗਲਵਾਰ ਨੂੰ। ਤੇ ਕਿਸ ਦੀ ਪੂਜਾ ਕੀਤੀ ਜਾਂਦੀ ਹੈ? ਗਧੇ ਦੀ ਪੂਜਾ ਕੀਤੀ ਜਾਂਦੀ ਹੈ, ਠੀਕ ਹੈ। ਤਾਂ ਇਹ ਤੁਸੀਂ ਕੁਐਸਚਨ ਚੰਗੀ ਤਰ੍ਹਾਂ ਨੋਟ ਕਰ ਲਓ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲਾ ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਤਾਂ ਸਤੀਆਂ ਦਾ ਮੇਲਾ ਕਿੱਥੇ ਲੱਗਦਾ ਹੈ? ਤਾਂ ਇੱਕ ਸਤੀਆਂ ਦਾ ਮੇਲਾ ਭਰਿਆ ਜਾਂਦਾ, ਉਹ ਕਿਹੜੇ ਸਥਾਨ ਤੇ ਲੱਗਦਾ ਸਤੀਆਂ ਦਾ ਮੇਲਾ?
ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਕਪੂਰਥਲਾ ਦੇ ਵਿੱਚ। ਤਾਂ ਜਿਹੜਾ ਸਤੀਆਂ ਦਾ ਮੇਲਾ ਹੈ ਉਹ ਕਪੂਰਥਲਾ ਦੇ ਵਿੱਚ ਲੱਗਦਾ ਹੈ, ਤੁਸੀਂ ਨੋਟ ਡਾਊਨ ਕਰ ਲੈਣਾ ਹੈ। ਜੇਕਰ ਗੱਲ ਕੀਤੀ ਜਾਵੇ ਜਲੰਧਰ ਦੇ ਵਿੱਚ, ਤਾਂ ਜਲੰਧਰ ਦੇ ਵਿੱਚ ਜਿਹੜੇ ਮਸ਼ਹੂਰ ਮੇਲੇ ਨੇ ਉਹਨਾਂ ਦੇ ਵਿੱਚ ਕਿਹੜੇ ਕਿਹੜੇ ਜਲੰਧਰ ਦੇ ਵਿੱਚ ਕਿਹੜੇ ਕਿਹੜੇ ਮੇਲੇ ਭਰੇ ਜਾਂਦੇ ਨੇ? ਤਾਂ ਇੱਕ ਤਾਂ ਭਰਿਆ ਜਾਂਦਾ ਮੇਲਾ ਗਦਰੀ ਬਾਬਿਆਂ ਦਾ, ਮੇਲਾ ਗਦਰੀ ਬਾਬਿਆਂ ਦਾ, ਠੀਕ ਹੈ। ਆਪਾਂ ਨਾਲ ਦੀ ਨਾਲ ਨੋਟ ਡਾਊਨ ਕਰਵਾਉਂਦੇ ਜਾਵਾਂਗੇ, ਅੱਗੇ ਤੱਕ ਤੁਸੀਂ ਨੋਟ ਕਰਦੇ ਜਾਣੇ ਨੇ। ਤੇ ਇੱਕ ਭਰਿਆ ਜਾਂਦਾ ਬਾਬਾ ਸੋਢਲ ਦਾ ਮੇਲਾ। ਤਾਂ ਇਹ ਤੁਸੀਂ ਦੋਨੋਂ ਨੋਟ ਡਾਊਨ ਕਰ ਲੈਣੇ, ਇਹ ਜਲੰਧਰ ਦੇ ਵਿੱਚ ਭਰੇ ਜਾਂਦੇ ਨੇ। ਜੇਕਰ ਸਤੀਆਂ ਦੇ ਮੇਲੇ ਬਾਰੇ ਪੁੱਛਿਆ ਜਾਵੇ ਤਾਂ ਸਤੀਆਂ ਦਾ ਮੇਲਾ ਭਰਿਆ ਜਾਂਦਾ ਹੈ ਕਪੂਰਥਲਾ ਦੇ ਵਿੱਚ। C is the right answer. Next ਦੇਖਦੇ ਹਾਂ ਆਪਾਂ, ਕਿਹੜੇ ਮੇਲੇ ਵਿੱਚ ਗਧੇ ਦੀ ਪੂਜਾ ਕੀਤੀ ਜਾਂਦੀ ਹੈ? ਇਹ ਆਪਾਂ ਕਵਰ ਕਰ ਚੁੱਕੇ ਹਾਂ। ਤਾਂ ਗਧੇ ਦੀ ਪੂਜਾ ਕਿਹੜੇ ਮੇਲੇ ਦੇ ਵਿੱਚ ਕੀਤੀ ਜਾਂਦੀ ਹੈ? ਤਾਂ ਉਹ ਕੀਤੀ ਜਾਂਦੀ ਹੈ ਜਰਗ ਦੇ ਮੇਲੇ ਦੇ ਵਿੱਚ। D is the right answer. ਗਧੇ ਦੀ ਪੂਜਾ ਕਿੱਥੇ ਕੀਤੀ ਜਾਂਦੀ ਹੈ? ਜਰਗ ਦੇ ਮੇਲੇ ਦੇ ਵਿੱਚ। ਤੇ ਜੇਕਰ ਗੱਲ ਕੀਤੀ ਜਾਵੇ ਛਪਾਰ ਦਾ ਮੇਲਾ, ਤਾਂ ਛਪਾਰ ਦਾ ਮੇਲਾ ਕਿਹੜੇ ਸਥਾਨ ਤੇ ਲੱਗਦਾ ਹੈ? ਤਾਂ ਇਹ ਲੱਗਦਾ ਹੈ ਲੁਧਿਆਣਾ ਦੇ ਵਿੱਚ। ਲੁਧਿਆਣਾ ਦੇ ਵਿੱਚ ਛਪਾਰ ਦਾ। ਹੋਰ ਕਿਹੜੇ ਕਿਹੜੇ ਮੇਲੇ ਨੇ ਲੁਧਿਆਣੇ ਦੇ ਵਿੱਚ ਲੱਗਦੇ ਨੇ ਜਿਹੜੇ, ਉਹ ਆਪਾਂ ਕਵਰ ਕਰਾਂਗੇ ਬਾਅਦ ਚ, ਠੀਕ ਹੈ। ਤਾਂ ਹਜੇ ਆਪਾਂ ਛਪਾਰ ਦਾ ਮੇਲਾ ਦੇਖ ਲੈਂਦੇ ਹਾਂ। ਤਾਂ ਜਿਹੜਾ ਛਪਾਰ ਦਾ ਮੇਲਾ ਉਹ ਲੱਗਦਾ ਹੈ ਲੁਧਿਆਣਾ ਦੇ ਪਿੰਡ ਦੇ ਵਿੱਚ, ਲੁਧਿਆਣਾ ਦੇ ਪਿੰਡ ਛਪਾਰ ਦੇ ਵਿੱਚ ਇਹ ਮੇਲਾ ਭਰਿਆ ਜਾਂਦਾ ਹੈ, ਠੀਕ ਹੈ, ਛਪਾਰ ਦਾ ਮੇਲਾ। ਤੇ ਇਹ ਕਦੋਂ ਲੱਗਦਾ ਹੈ? ਮੇਨ ਇਹਨਾਂ ਦੇ ਦੇਸੀ ਮਹੀਨਿਆਂ ਦੇ ਨਾਮ ਤੁਹਾਨੂੰ ਯਾਦ ਹੋਣੇ ਚਾਹੀਦੇ ਨੇ, ਕਿਉਂਕਿ ਚੇਤ ਮਹੀਨਾ ਹੋ ਗਿਆ, ਭਾਦੋਂ, ਮਾਘ, ਠੀਕ ਹੈ, ਇਹਨਾਂ ਦੇ ਬਾਰੇ ਐਗਜ਼ਾਮ ਦੇ ਵਿੱਚ ਕਾਫੀ ਕੁਐਸਚਨਸ ਦੇਖਣ ਨੂੰ ਮਿਲਦੇ ਨੇ। ਤਾਂ ਜਿਹੜਾ ਛਪਾਰ ਦਾ ਮੇਲਾ ਉਹ ਭਰਿਆ ਜਾਂਦਾ ਹੈ ਭਾਦੋਂ ਦੇ ਮਹੀਨੇ ਦੇ ਵਿੱਚ। ਜੇਕਰ ਐਗਜ਼ੈਕਟ ਡੇਟ ਦੀ ਗੱਲ ਕੀਤੀ ਜਾਵੇ ਤਾਂ ਭਾਦੋਂ ਮਹੀਨੇ ਦੀ ਚੌਦ੍ਹਵੀਂ ਚਾਨਣੀ ਰਾਤ ਨੂੰ ਕੀ ਹੈ, ਇਹ ਛਪਾਰ ਦਾ ਮੇਲਾ ਲੱਗਦਾ ਹੈ। ਤਾਂ ਇਹ ਤੁਸੀਂ ਯਾਦ ਰੱਖਣਾ, ਨੋਟ ਡਾਊਨ ਕਰ ਲੈਣਾ ਹੈ। ਤੇ ਹੁਣ ਇੱਕ ਹੈਗਾ ਹੈਦਰ ਸ਼ੇਖ ਦਾ ਮੇਲਾ। ਤਾਂ ਹੈਦਰ ਸ਼ੇਖ ਦਾ ਮੇਲਾ ਕਿੱਥੇ ਲੱਗਦਾ ਹੈ? ਹੈਦਰ ਸ਼ੇਖ ਦਾ ਤਾਂ ਇਹ ਲੱਗਦਾ ਹੈ ਮਲੇਰਕੋਟਲਾ ਦੇ ਵਿੱਚ। ਮਲੇਰਕੋਟਲਾ ਦੇ ਵਿੱਚ ਹੈਦਰ ਸ਼ੇਖ ਦਾ ਮੇਲਾ ਲੱਗਦਾ ਹੈ। ਤੇ ਕਦੋਂ ਲੱਗਦਾ ਇਹ? ਤਾਂ ਇਹ ਲੱਗਦਾ ਹੈ ਪੋਹ ਮਹੀਨੇ ਦੇ ਵਿੱਚ। ਪੋਹ ਮਹੀਨੇ ਦੇ ਵਿੱਚ ਇਹ ਮੇਲਾ ਲੱਗਦਾ ਹੈ, ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ ਮਲੇਰਕੋਟਲੇ ਦੀ, ਤਾਂ ਮਲੇਰਕੋਟਲੇ ਦੇ ਵਿੱਚ ਇੱਕ ਮੇਲਾ ਲੱਗਦਾ ਪੀਰ ਸਖੀ ਸਰਵਰ ਦਾ। ਤਾਂ ਤੁਸੀਂ ਇਹ ਵੀ ਨੋਟ ਕਰ ਲੈਣਾ ਹੈ, ਪੀਰ ਸਖੀ ਸਰਵਰ ਦਾ। ਤਾਂ ਇਹ ਮੇਲਾ ਕਿੱਥੇ ਲੱਗਦਾ ਹੈ? ਤਾਂ ਇਹ ਵੀ ਮੇਲਾ ਮਲੇਰਕੋਟਲਾ ਦੇ ਵਿੱਚ ਲੱਗਦਾ। ਤਾਂ ਤੁਸੀਂ ਦੋਨੋਂ ਯਾਦ ਰੱਖਣੇ, ਹੈਦਰ ਸ਼ੇਖ ਦਾ ਮੇਲਾ ਤੇ ਪੀਰ ਸਖੀ ਸਰਵਰ ਦਾ ਮੇਲਾ, ਇਹ ਕਿੱਥੇ ਲੱਗਦਾ ਹੈ? ਤਾਂ ਇਹ ਮਲੇਰਕੋਟਲੇ ਦੇ ਵਿੱਚ ਦੋਨੋਂ ਮੇਲੇ ਲੱਗਦੇ ਨੇ, ਯਾਦ ਰੱਖਣੇ ਨੇ ਤੁਸੀਂ, ਕਾਫੀ ਇੰਪੋਰਟੈਂਟ ਕੁਐਸਚਨ ਨੇ। ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ, ਬਸੰਤ ਪੰਚਮੀ ਕਿਹੜੇ ਮਹੀਨੇ ਆਉਂਦੀ ਹੈ? ਤਾਂ ਬਸੰਤ ਪੰਚਮੀ ਕਿਹੜੇ ਮਹੀਨੇ ਆਉਂਦੀ ਹੈ? ਕੀ ਰਾਈਟ ਆਨਸਰ ਹੈਗਾ ਇਹਦਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਡੀ। ਤਾਂ ਜਿਹੜਾ ਬਸੰਤ ਪੰਚਮੀ ਉਹ ਮਾਘ ਦੇ ਮਹੀਨੇ ਦੇ ਵਿੱਚ ਲੱਗਦੀ ਹੈ, ਠੀਕ ਹੈ। ਤੇ ਮਾਘ ਦੇ ਮਹੀਨੇ ਦੇ ਵਿੱਚ ਇੱਕ ਮੇਲਾ ਭਰਿਆ ਜਾਂਦਾ ਮਾਘੀ ਦਾ ਮੇਲਾ।
ਮਾਘੀ ਦਾ ਮੇਲਾ ਜੇਕਰ ਪੁੱਛਿਆ ਜਾਵੇ ਕਿ ਮਾਘੀ ਦਾ ਮੇਲਾ ਕਿਹੜੇ ਮਹੀਨੇ ਦੇ ਵਿੱਚ ਆਉਂਦਾ ਹੈ, ਤਾਂ ਉਹ ਮਾਘ ਮਹੀਨੇ ਦੇ ਵਿੱਚ ਭਰਿਆ ਜਾਂਦਾ ਹੈ, ਠੀਕ ਹੈ। ਕਿੱਥੇ ਕਿੱਥੇ ਭਰਿਆ ਜਾਂਦਾ ਹੈ? ਤਾਂ ਇਹ ਭਰਿਆ ਜਾਂਦਾ ਹੈ ਖਿਦਰਾਣੇ ਦੀ ਢਾਬ, ਖਿਦਰਾਣੇ ਦੀ ਢਾਬ, ਜਿਸ ਨੂੰ ਆਪਾਂ ਅੱਜ ਕੱਲ੍ਹ ਕਿਸ ਨਾਮ ਨਾਲ ਜਾਣਦੇ ਹਾਂ? ਤਾਂ ਉਸ ਨੂੰ ਜਾਣਦੇ ਆਪਾਂ ਮੁਕਤਸਰ ਸਾਹਿਬ ਨਾਲ, ਮੁਕਤਸਰ ਸਾਹਿਬ ਦੇ ਨਾਲ ਇਸ ਨੂੰ ਆਪਾਂ ਜਾਣਦੇ ਹਾਂ। ਇਹ ਮਾਘ ਮਹੀਨੇ ਦੇ ਵਿੱਚ ਭਰਿਆ ਜਾਂਦਾ ਹੈ ਮੇਲਾ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਚੇਤ ਦੀ, ਤਾਂ ਮੈਂ ਚੇਤ ਦੇ ਵਿੱਚ ਕਵਰ ਕਰਵਾ ਚੁੱਕਿਆ। ਤਾਂ ਚੇਤ ਦੇ ਵਿੱਚ ਕਿਹੜਾ ਮੇਲਾ ਭਰਿਆ ਜਾਂਦਾ ਹੈ? ਤਾਂ ਚੇਤ ਦੇ ਵਿੱਚ ਜਰਗ ਦਾ ਮੇਲਾ ਭਰਿਆ ਜਾਂਦਾ ਹੈ। ਵਿਸਾਖ ਦੇ ਵਿੱਚ ਵਿਸਾਖੀ ਆ ਗਈ, ਠੀਕ ਹੈ। ਤਾਂ ਤੁਸੀਂ ਇਵੇਂ ਕਰਕੇ ਆਪਣਾ ਇਸ ਨੂੰ ਨੋਟ ਕਰਦੇ ਜਾਣਾ, ਇੰਪੋਰਟੈਂਟ ਰਹਿਣ ਵਾਲੇ ਨੇ ਕੁਐਸਚਨ। ਨੈਕਸਟ ਦੇਖ ਲੈਂਦੇ ਆਪਾਂ, ਪੰਜਾਬ ਦੇ ਕਿਹੜੇ ਮੇਲੇ ਨੂੰ ਮਿੰਨੀ ਓਲੰਪਿਕ ਕਿਹਾ ਜਾਂਦਾ ਹੈ? ਤਾਂ ਪੰਜਾਬ ਦਾ ਕਿਹੜਾ ਮੇਲਾ ਜਿਸ ਨੂੰ ਮਿੰਨੀ ਓਲੰਪਿਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਏ, ਪੇਂਡੂ ਖੇਡ ਮੇਲਾ। ਤਾਂ ਜਿਹੜਾ ਪੇਂਡੂ ਖੇਡ ਮੇਲਾ ਹੁੰਦਾ, ਉਸ ਨੂੰ ਆਪਾਂ ਕਿਸ ਨਾਮ ਨਾਲ ਜਾਣਦੇ ਹਾਂ? ਮਿੰਨੀ ਓਲੰਪਿਕ ਦੇ ਨਾਮ ਨਾਲ ਜਾਣਦੇ ਹਾਂ। ਤਾਂ ਇਹ ਜਿਹੜਾ ਪੇਂਡੂ ਖੇਡ ਮੇਲਾ, ਇਹ ਕਿੱਥੇ ਭਰਿਆ ਜਾਂਦਾ ਹੈ? ਤਾਂ ਇਹ ਕਿਲ੍ਹਾ ਰਾਏਪੁਰ, ਰਾਏਪੁਰ ਦੇ ਵਿੱਚ, ਕਿਲ੍ਹੇ ਦੇ ਵਿੱਚ ਇਹ ਮੇਲਾ ਭਰਿਆ ਜਾਂਦਾ ਹੈ। ਕਿਲ੍ਹਾ ਰਾਏਪੁਰ ਦਾ ਖੇਡ ਮੇਲਾ ਵੀ ਕਹਿ ਦਿੰਦੇ ਇਸ ਨੂੰ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ, ਕਦੋਂ ਭਰਿਆ ਜਾਂਦਾ ਇਹ? ਤਾਂ ਇਹ ਫਰਵਰੀ ਮਹੀਨੇ ਦੇ ਵਿੱਚ, ਫਰਵਰੀ ਮਹੀਨੇ ਦੇ ਵਿੱਚ ਆਏ ਸਾਲ ਇਹ ਮੇਲਾ ਲੱਗਦਾ ਹੈ ਮਿੰਨੀ ਓਲੰਪਿਕ ਦਾ, ਜਿਸ ਨੂੰ ਆਪਾਂ ਪੇਂਡੂ ਖੇਡ ਮੇਲਾ ਵੀ ਕਹਿ ਦਿੰਦੇ ਹਾਂ। ਅੱਗੇ ਇੱਕ ਆਪਣੇ ਕੋਲ ਕਿਸਾਨ ਮੇਲਾ ਵੀ ਦਿੱਤਾ ਗਿਆ ਹੈ। ਤਾਂ ਜਿਹੜਾ ਕਿਸਾਨ ਮੇਲਾ ਹੈ ਉਹ ਕਿੱਥੇ ਲੱਗਦਾ ਹੈ? ਤਾਂ ਇਹ ਲੱਗਦਾ ਹੈ ਲੁਧਿਆਣਾ ਦੇ ਵਿੱਚ। ਜੇਕਰ ਕਿਸਾਨ ਮੇਲੇ ਦੇ ਬਾਰੇ ਪੁੱਛਿਆ ਜਾਵੇ ਤਾਂ ਇਹ ਲੁਧਿਆਣਾ ਦੇ ਵਿੱਚ ਪੀ ਏ ਯੂ ਦੇ ਵਿੱਚ, ਪੀ ਏ ਯੂ ਵੱਲੋਂ ਲਗਾਇਆ ਜਾਂਦਾ। ਤਾਂ ਇਹ ਵੀ ਤੁਸੀਂ ਨੋਟ ਡਾਊਨ ਕਰ ਲੈਣਾ ਹੈ, ਠੀਕ ਹੈ। ਤੀਆਂ ਦਾ ਮੇਲਾ ਤਾਂ ਤੁਹਾਨੂੰ ਪਤਾ ਹੈ ਸਾਉਣ ਦੇ ਵਿੱਚ ਲੱਗਦਾ ਹੈ ਤੀਆਂ ਦਾ ਮੇਲਾ। ਤਾਂ ਤੁਸੀਂ ਇਵੇਂ ਕਰਕੇ ਸਾਰੇ ਨੋਟ ਡਾਊਨ ਕਰ ਲੈਣੇ ਨੇ। ਹੁਣ ਆਪਾਂ ਦੇਖਦੇ ਹਾਂ ਨੈਕਸਟ ਕੁਐਸਚਨ, ਕੁਐਸਚਨ ਨੰਬਰ ਛੇ, ਪਹਿਲਾ ਗਿਆਨਪੀਠ ਪੁਰਸਕਾਰ ਕਿਸ ਨੂੰ ਮਿਲਿਆ? Who received the first Jnanpith Award? ਤਾਂ ਜਿਹੜਾ ਪਹਿਲਾ ਜਨਪੀਠ ਅਵਾਰਡ ਸੀ ਤਾਂ ਉਹ ਕਿਸ ਨੂੰ ਮਿਲਿਆ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਏ, ਜੀ ਸ਼ੰਕਰਾ ਕੁਰੂਪ ਨੂੰ, ਠੀਕ ਹੈ। ਜੀ ਸ਼ੰਕਰਾ ਕੁਰੂਪ ਨੇ ਜਿਹੜੇ, ਉਹਨਾਂ ਨੂੰ ਕੀ ਹੈ, ਪਹਿਲਾ ਗਿਆਨਪੁਰ ਗਿਆਨਪੀਠ ਪੁਰਸਕਾਰ ਮਿਲਿਆ ਸੀ, ਯਾਦ ਰੱਖਣਾ ਤੁਸੀਂ, ਠੀਕ ਹੈ। A is the right answer. Next ਦੇਖ ਲੈਂਦੇ ਆਪਾਂ, ਮੈਨ ਬੁੱਕਰ ਜਿੱਤਣ ਵਾਲਾ ਪਹਿਲਾ ਭਾਰਤੀ ਕੌਣ ਸੀ? ਇਹ ਕਾਫੀ ਇੰਪੋਰਟੈਂਟ ਕੁਐਸਚਨ ਹੈ, ਤਾਂ ਤੁਸੀਂ ਸਾਰੇ ਕੁਐਸਚਨਸ ਦੇਖਣੇ ਨੇ ਕਿਉਂਕਿ ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ ਕੁਐਸਚਨ। ਤਾਂ ਜਿਹੜਾ ਮੈਨ ਬੁੱਕਰ ਦਾ ਖਿਤਾਬ ਸੀ ਉਹ ਕਿਸ ਨੂੰ ਮਿਲਿਆ ਸੀ? ਕਿਹੜਾ ਪਹਿਲਾ ਭਾਰਤੀ ਜਿਹਨੂੰ ਮੈਨ ਬੁੱਕਰ ਜਿੱਤਣ ਦਾ ਪਹਿਲਾ ਖਿਤਾਬ ਮਿਲਿਆ ਸੀ? ਤਾਂ ਉਹ ਮਿਲਿਆ ਸੀ ਅਰੁੰਧਤੀ ਰੋਏ ਨੂੰ, ਅਰੁਣਧਤੀ ਰੋਏ ਨੂੰ ਇਹ ਅਵਾਰਡ ਮਿਲਿਆ ਸੀ ਮੈਨ ਬੁੱਕਰ ਦਾ, ਠੀਕ ਹੈ। B is the right answer. Next ਦੇਖਦੇ ਆਪਾਂ, Indira India's most powerful prime minister, ਇਹ ਇੱਕ ਬੁੱਕ ਲਿਖੀ ਗਈ ਸੀ, ਤਾਂ ਇਸ ਬੁੱਕ ਦੇ ਲੇਖਕ ਕੌਣ ਨੇ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਸਿੰਗਾਰਿਕਾ ਘੋਸ਼। A is the right answer. ਤਾਂ ਜਿਹੜੀ ਇਹ ਬੁੱਕ ਸੀ Indira India's Most Powerful Prime Minister, ਤਾਂ ਇਸ ਦੀ ਜਿਹੜੀ ਬੁੱਕ ਸੀ ਇਹ ਲਿਖੀ ਗਈ ਸੀ ਸੰਗਾਰਕਿਆ ਘੋਸ਼ ਨੇ। ਤਾਂ A is the right answer. Next ਦੇਖ ਲੈਂਦੇ ਆਪਾਂ, ਭਾਰਤ ਦਾ ਪਹਿਲਾ ਮੁੱਖ ਚੋਣ ਕਮਿਸ਼ਨਰ ਕੌਣ ਸੀ? Who is the first Chief Election Commissioner? ਤਾਂ ਫਸਟ ਚੀਫ ਇਲੈਕਸ਼ਨ ਕਮਿਸ਼ਨਰ ਕੌਣ ਸੀ ਭਾਰਤ ਦਾ? ਤਾਂ ਉਹ ਸੀ ਸੁਕੁਮਾਰ ਸੈਨ। B is the right answer. ਜੇਕਰ ਐਗਜ਼ਾਮ ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲੇਗਾ ਤਾਂ ਭਾਰਤ ਦਾ ਪਹਿਲਾ ਜਿਹੜਾ ਮੁੱਖ ਚੋਣ ਕਮਿਸ਼ਨਰ ਸੀ, ਜਿਸ ਨੂੰ ਆਪਾਂ ਚੀਫ ਇਲੈਕਸ਼ਨ ਕਮਿਸ਼ਨਰ ਵਜੋਂ ਵੀ ਜਾਣਦੇ ਹਾਂ, ਤਾਂ ਉਹ ਕੌਣ ਸੀ? ਸੁਕੁਮਾਰ ਸੈਨ। B is the right answer. Next question ਦੇਖ ਲੈਂਦੇ ਆਪਾਂ, ਕੁਐਸਚਨ ਨੰਬਰ ਦਸ। ਆਪਾਂ ਕੁਝ ਜਿਹੜੇ ਇੰਪੋਰਟੈਂਟ ਡੇ ਨੇ, ਜਿਹੜੇ ਐਗਜ਼ਾਮ ਦੇ ਵਿੱਚ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ, ਆਪਾਂ ਉਹ ਵੀ ਜਲਦੀ ਜਲਦੀ ਕਵਰ ਕਰ ਲੈਂਦੇ ਹਾਂ, ਠੀਕ ਹੈ। ਤਾਂ ਗਿਆਰਾਂ ਜੁਲਾਈ ਨੂੰ ਆਪਾਂ ਕੀ ਮਨਾਉਂਦੇ ਹਾਂ? ਤਾਂ ਜੁਲਾਈ ਗਿਆਰਾਂ is observed is, ਤਾਂ ਗਿਆਰਾਂ ਜੁਲਾਈ ਨੂੰ ਕੀ ਮਨਾਇਆ ਜਾਂਦਾ ਹੈ? ਤਾਂ ਉਸ ਦਿਨ ਮਨਾਇਆ ਜਾਂਦਾ ਹੈ ਵਰਲਡ ਪਾਪੂਲੇਸ਼ਨ ਡੇ। ਯਾਦ ਰੱਖਣਾ ਹੈ, ਗਿਆਰਾਂ ਜੁਲਾਈ ਬਾਰੇ ਪੁੱਛਿਆ ਜਾਵੇ ਤਾਂ ਵਰਲਡ ਪਾਪੂਲੇਸ਼ਨ ਡੇ ਮਨਾਇਆ ਜਾਂਦਾ ਹੈ ਗਿਆਰਾਂ ਜੁਲਾਈ ਨੂੰ। ਨੈਕਸਟ ਦੇਖ ਲੈਂਦੇ ਹਾਂ, ਛੇ ਅਗਸਤ ਨੂੰ ਕੀ ਮਨਾਇਆ ਜਾਂਦਾ ਹੈ? ਤਾਂ ਛੇ ਅਗਸਤ ਨੂੰ ਮਨਾਇਆ ਜਾਂਦਾ ਹੈ Hiroshima Day. B is the right answer. ਛੇ ਅਗਸਤ ਨੂੰ ਕਿਹੜਾ ਡੇ ਮਨਾਇਆ ਜਾਂਦਾ ਹੈ? ਹੀਰੋਸ਼ੀਮਾ ਦਿਵਸ ਮਨਾਇਆ ਜਾਂਦਾ ਹੈ। B is the right answer. Next ਦੇਖਦੇ ਹਾਂ ਆਪਾਂ, ਇੱਕੀ ਸਤੰਬਰ ਨੂੰ ਕਿਹੜਾ ਦਿਵਸ ਮਨਾਇਆ ਜਾਂਦਾ ਹੈ? ਇੱਕੀ ਸਤੰਬਰ ਨੂੰ ਤਾਂ ਉਹ ਮਨਾਇਆ ਜਾਂਦਾ ਹੈ International Day of Peace. B is the right answer. ਇੱਕੀ ਸਤੰਬਰ ਨੂੰ International Day of the Peace ਮਨਾਇਆ ਜਾਂਦਾ ਹੈ। B is the right answer. Next ਦੇਖਦੇ ਹਾਂ, ਬਰਾਊਨ ਰੈਵੋਲੂਸ਼ਨ। ਤਾਂ ਜਿਹੜਾ ਬਰਾਊਨ ਰੈਵੋਲੂਸ਼ਨ ਹੈ, ਉਸ ਦਾ ਸੰਬੰਧ ਕਿਸ ਨਾਲ ਹੈ? Brown Revolution is associated with, ਤਾਂ ਜਿਹੜੀ ਬਰਾਊਨ ਰੈਵੋਲੂਸ਼ਨ ਚਲਾਈ ਸੀ ਤਾਂ ਉਸ ਦਾ ਸੰਬੰਧ ਕਿਸ ਨਾਲ ਹੈ ਉਹ? ਤਾਂ ਇਸ ਦਾ ਸੰਬੰਧ ਹੈ ਲੈਦਰ ਨਾਲ, ਨਾਨ ਕਨਵੈਨਸ਼ਨਲ ਕੋਕਾ ਪ੍ਰੋਡਕਸ਼ਨ। ਤਾਂ ਇਸ ਦੇ ਨਾਲ ਬਰਾਊਨ ਰੈਵੋਲੂਸ਼ਨ ਦਾ ਸੰਬੰਧ। D is the right answer. Next ਦੇਖ ਲੈਂਦੇ ਹਾਂ, ਕਿਸ ਤਕਨਾਲੋਜੀ ਪ੍ਰਮੁੱਖ ਨੇ ਗ੍ਰੀਸ ਵਿੱਚ ਆਪਣਾ ਪਹਿਲਾ ਕਲਾਊਡ ਖੇਤਰ ਸਥਾਪਿਤ ਕਰਨ ਦਾ ਐਲਾਨ ਕੀਤਾ ਹੈ? ਇਸ which technology major has announced to set up its first cloud region in Greece? ਤਾਂ ਕਿਹੜਾ ਤਕਨਾਲੋਜੀ ਪ੍ਰਮੁੱਖ ਹੈ ਜਿਸ ਨੇ ਗ੍ਰੀਸ ਦੇ ਵਿੱਚ ਆਪਣਾ ਪਹਿਲਾ ਕਲਾਊਡ ਖੇਤਰ ਸਥਾਪਿਤ ਕਰਨ ਦਾ ਐਲਾਨ ਕੀਤਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਸੀ, ਗੂਗਲ ਨੇ। ਠੀਕ ਹੈ, ਗੂਗਲ ਦੁਆਰਾ ਕੀ ਹੈ, ਹਾਲ ਹੀ ਦੇ ਵਿੱਚ ਐਲਾਨ ਕੀਤਾ ਗਿਆ ਹੈ ਕਿ ਇੱਕ ਪਹਿਲਾ ਕਲਾਊਡ ਖੇਤਰ ਸਥਾਪਿਤ ਕਰਨ ਦਾ। ਤਾਂ ਯਾਦ ਰੱਖਣਾ ਤੁਸੀਂ, ਗ੍ਰੀਸ ਦੇ ਵਿੱਚ। ਨੈਕਸਟ ਦੇਖ ਲੈਂਦੇ ਹਾਂ, ਕਿਸ ਭਾਰਤੀ ਖਿਡਾਰੀ ਨੂੰ ਦੋ ਹਜ਼ਾਰ ਬਾਈ ਵਿੱਚ ਪੁਰਸ਼ ਵਰਗ ਵਿੱਚ F I H Player of the Year ਚੁਣਿਆ ਗਿਆ ਹੈ? ਇੰਡੀਅਨ ਪਲੇਅਰ ਨੂੰ, ਕਿਹੜੇ ਨੂੰ ਪੁਰਸ਼ ਵਰਗ ਦੇ ਵਿੱਚ F I H player ਵਜੋਂ ਚੁਣਿਆ ਗਿਆ ਹੈ?
ਤਾਂ ਉਹ ਚੁਣਿਆ ਗਿਆ ਹੈ ਹਰਮਨਪ੍ਰੀਤ ਸਿੰਘ ਨੂੰ। A is the right answer. Harmanpreet Singh ਨੂੰ ਕੀ ਹੈ ਹਾਲ ਹੀ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ F I H Player of the Year ਚੁਣਿਆ ਗਿਆ ਹੈ। ਨੈਕਸਟ ਦੇਖ ਲੈਂਦੇ ਹਾਂ ਆਪਾਂ, ਹੇਠ ਲਿਖਿਆਂ ਵਿੱਚੋਂ ਕਿਹੜੀ ਫਸਲ ਸਾਉਣੀ ਦੀ ਫਸਲ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜੀ ਫਸਲ ਹੈ ਜਿਹੜੀ ਸਾਉਣੀ ਦੀ ਫਸਲ ਨਾਲ ਸੰਬੰਧ ਰੱਖਦੀ ਹੈ? ਤਾਂ ਉਹ ਹੈ ਰਾਈਸ ਦੀ। C is the right answer right answer ਠੀਕ ਹੈ। ਰਾਈਸ ਦੀ ਫਸਲ ਜਿਹੜੀ ਉਹ ਕਦੋਂ ਹੁੰਦੀ ਹੈ? ਸਾਉਣੀ ਦੀ, ਸਾਉਣ ਦੇ ਵਿੱਚ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਸਾਉਣੀ ਦੀਆਂ ਫਸਲਾਂ ਦੀ, ਤਾਂ ਸਾਉਣੀ ਦੀਆਂ ਫਸਲਾਂ ਹੋਰ ਕਿਹੜੀਆਂ-ਕਿਹੜੀਆਂ ਨੇ? ਖਰੀਫ ਕ੍ਰੌਪ ਕਿਹੜੇ-ਕਿਹੜੇ ਨੇ? ਤਾਂ ਉਸ ਦੇ ਵਿੱਚ ਆ ਜਾਂਦੀ ਹੈ ਆਪਣੇ ਕੋਲ ਚਾਵਲ, ਮੱਕੀ ਜਾਂ ਦਾਲਾਂ ਹੋ ਗਈਆਂ, ਠੀਕ ਹੈ। ਫੋਰ ਐਗਜ਼ਾਮਪਲ ਜਿਵੇਂ ਉੜਦ ਦੀ ਦਾਲ ਹੋ ਗਈ, ਮੂੰਗੀ ਦੀ ਦਾਲ ਹੋ ਗਈ ਤੇ ਬਾਜਰਾ ਹੋ ਗਿਆ। ਬਾਜਰਾ ਵੀ ਕੀ ਹੈ? ਉਹ ਸਾਉਣੀ ਮਹੀਨੇ ਦੀ ਫਸਲ ਹੈ, ਠੀਕ ਹੈ। ਤਾਂ ਤੁਸੀਂ ਸਾਉਣੀ ਮਹੀਨੇ ਦੀਆਂ ਫਸਲਾਂ ਇਹ ਨੋਟ ਕਰ ਲੈਣੀਆਂ ਨੇ। ਜੇਕਰ ਗੱਲ ਕੀਤੀ ਜਾਵੇ ਹਾੜੀ ਦੀਆਂ ਫਸਲਾਂ ਦੀ, ਤਾਂ ਹਾੜੀ ਦੀਆਂ ਕਿਹੜੀਆਂ-ਕਿਹੜੀਆਂ ਫਸਲਾਂ ਨੇ? ਤਾਂ ਹਾੜੀ ਦੀਆਂ ਹੋ ਗਿਆ ਜਿਵੇਂ ਕਣਕ ਹੋ ਗਈ, ਛੋਲੇ ਹੋ ਗਏ, ਮਟਰ ਤੇ ਜੌਂ। ਇਹ ਕੀ ਨੇ ਸਾਰੀਆਂ? ਤਾਂ ਇਹ ਹਾੜੀ ਦੀਆਂ ਫਸਲਾਂ ਨੇ। ਤਾਂ ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲਾ, ਤਾਂ ਤੁਸੀਂ ਇਹ ਨੋਟ ਡਾਊਨ ਕਰ ਸਕਦੇ ਹੋ। ਨੈਕਸਟ ਦੇਖਦੇ ਆਪਾਂ, ਰਸੀਦੀ ਟਿਕਟ ਕਿਸ ਨੇ ਲਿਖੀ? ਰਸੀਦੀ ਟਿਕਟ ਕਾਫੀ ਇੰਪੋਰਟੈਂਟ ਕੁਐਸਚਨ ਐਗਜ਼ਾਮ ਦੇ ਲਈ। ਤਾਂ ਜਿਹੜੀ ਰਸੀਦੀ ਟਿਕਟ ਸੀ ਉਹ ਕਿਸ ਨੇ ਲਿਖੀ ਸੀ? ਤਾਂ ਉਹ ਲਿਖੀ ਸੀ ਅੰਮ੍ਰਿਤਾ ਪ੍ਰੀਤਮ ਨੇ। A is the right answer. ਰਸੀਦੀ ticket ਕਿਸ ਕਿਸ ਦੁਆਰਾ ਲਿਖੀ ਗਈ ਸੀ? ਤਾਂ ਇਹ ਲਿਖੀ ਗਈ ਸੀ ਅੰਮ੍ਰਿਤਾ ਪ੍ਰੀਤਮ ਦੁਆਰਾ, ਯਾਦ ਰੱਖਣੀ ਹੈ ਤੁਸੀਂ। ਨੈਕਸਟ ਦੇਖ ਲੈਂਦੇ ਆਪਾਂ, ਤੁੰਤਾਂ ਵਾਲਾ ਖੂਹ, ਇਹ ਵੀ ਕਾਫੀ ਇੰਪੋਰਟੈਂਟ ਹੈ। ਤਾਂ ਤੁੰਤਾਂ ਵਾਲਾ ਖੂਹ ਜਿਹੜਾ ਨਾਵਲ ਸੀ ਜਾਂ ਕਵਿਤਾ ਸੀ ਉਹ ਕਿਸ ਨੇ ਲਿਖੀ ਸੀ? ਤਾਂ ਉਹ ਲਿਖੀ ਸੀ ਸੋਹਣ ਸਿੰਘ ਸ਼ੀਤਲ ਨੇ। ਯਾਦ ਰੱਖਣਾ ਤੁਸੀਂ, ਤੂਤਾਂ ਵਾਲਾ ਖੂਹ, ਤਾਂ ਇਹ ਕਿਸ ਨੇ ਲਿਖੀ ਸੀ? ਸੋਹਣ ਸਿੰਘ ਸ਼ੀਤਲ ਦੁਆਰਾ ਲਿਖੀ ਗਈ ਸੀ ਇਹ। C is the right answer. Next ਦੇਖ ਲੈਂਦੇ ਆਪਾਂ, ਗਦਰੀ ਬਾਬਿਆਂ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਪਹਿਲਾਂ ਤੁਹਾਨੂੰ ਕਵਰ ਕਰਵਾ ਚੁੱਕਿਆ। ਤਾਂ ਗਦਰੀ ਬਾਬਿਆਂ ਦਾ ਮੇਲਾ ਕਿੱਥੇ ਲੱਗਦਾ ਹੈ? ਤਾਂ ਉਹ ਲੱਗਦਾ ਹੈ ਜਲੰਧਰ ਦੇ ਵਿੱਚ, ਠੀਕ ਹੈ। ਜਲੰਧਰ ਦੇ ਵਿੱਚ ਕਿਹੜਾ ਮੇਲਾ ਭਰਿਆ ਜਾਂਦਾ ਹੈ? ਗਦਰੀ ਬਾਬਿਆਂ ਦਾ ਮੇਲਾ ਭਰਿਆ ਜਾਂਦਾ ਹੈ। B is the right answer. Next question ਦੇਖ ਲੈਂਦੇ ਆਪਾਂ, ਰਾਜ ਵਿਧਾਨ ਸਭਾ ਦੇ ਉੱਪਰਲੇ ਸਦਨ ਦਾ ਨਾਮ ਕੀ ਹੈ? ਤਾਂ ਰਾਜ ਵਿਧਾਨ ਸਭਾ ਦਾ ਜਿਹੜਾ ਉੱਪਰਲਾ ਸਦਨ ਹੁੰਦਾ, ਉੱਪਰ ਹਾਊਸ ਹੁੰਦਾ ਹੈ, ਉਸ ਨੂੰ ਆਪਾਂ ਕਿਸ ਨਾਮ ਨਾਲ ਜਾਣਦੇ ਹਾਂ ਸਟੇਟ ਲੈਜਿਸਲੇਟਿਵ ਦੇ ਵਿੱਚ? ਤਾਂ ਉਸ ਨੂੰ ਆਪਾਂ ਕਹਾਂਗੇ ਵਿਧਾਨ ਪਰਿਸ਼ਦ। ਜਿਹੜਾ ਰਾਜ ਵਿਧਾਨ ਸਭਾ ਦਾ ਉੱਪਰਲਾ ਸਦਨ ਹੁੰਦਾ ਹੈ ਉਸ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਤਾਂ ਉਸ ਨੂੰ ਵਿਧਾਨ ਪਰਿਸ਼ਦ ਕਹਿ ਦਿੰਦੇ ਹਾਂ, ਠੀਕ ਹੈ। B is the right answer. Next ਦੇਖਦੇ ਹਾਂ ਆਪਾਂ, ਰਣਜੀਤ ਸਿੰਘ ਨੂੰ ਕਿਹੜੀ ਲੜਾਈ ਵਿੱਚ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਮਹਾਰਾਜਾ ਦਾ ਖਿਤਾਬ ਮਿਲਿਆ? ਤਾਂ ਮਹਾਰਾਜਾ ਦਾ ਖਿਤਾਬ ਮਹਾਰਾਜਾ ਰਣਜੀਤ ਸਿੰਘ ਨੂੰ ਕਿਹੜੀ ਜਿੱਤ ਤੋਂ ਬਾਅਦ ਮਿਲਿਆ ਸੀ? ਤਾਂ ਉਹ ਮਿਲਿਆ ਸੀ ਬੈਟਲ ਆਫ ਲਾਹੌਰ। ਲਾਹੌਰ ਦੀ ਲੜਾਈ ਤੋਂ ਬਾਅਦ ਕੀ ਹੈ ਮਹਾਰਾਜਾ ਰਣਜੀਤ ਸਿੰਘ ਨੂੰ ਮਹਾਰਾਜਾ ਦਾ ਖਿਤਾਬ ਮਿਲਿਆ ਸੀ, ਠੀਕ ਹੈ। D is the right answer. ਅੱਗੇ ਦੇਖਦੇ ਹਾਂ, ਛੋਟਾ ਘੱਲੂਘਾਰਾ ਕਾਂਡ ਕਦੋਂ ਵਾਪਰਿਆ ਸੀ? ਛੋਟਾ ਘੱਲੂਘਾਰਾ।
ਤਾਂ ਉਹ ਵਾਪਰਿਆ ਸੀ ਸਤਾਰਾਂ ਸੌ ਛਿਆਲੀ ਦੇ ਵਿੱਚ, ਠੀਕ ਹੈ। ਤੇ ਵੱਡਾ ਘੱਲੂਘਾਰਾ ਕਦੋਂ ਹੋਇਆ ਸੀ? ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਇਸ ਦਾ ਆਨਸਰ ਜ਼ਰੂਰ ਦੱਸਣਾ ਹੈ। ਵੱਡਾ ਘੱਲੂਘਾਰਾ ਕਿਉਂ ਹੋਇਆ ਸੀ ਤੇ ਕਦੋਂ ਹੋਇਆ ਸੀ, ਇਹ ਤੁਸੀਂ ਮੈਨੂੰ ਪੂਰੀ ਡਿਟੇਲ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਇਸ ਦਾ ਆਨਸਰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਨੈਕਸਟ ਦੇਖਦੇ ਹਾਂ ਆਪਾਂ, ਵਜ਼ੀਰ ਖਾਨ ਨੇ ਕਿਹੜੇ ਸਾਹਿਬਜ਼ਾਦਿਆਂ ਨੂੰ ਕੰਧਾਂ ਵਿੱਚ ਚਿਣਵਾ ਦਿੱਤਾ ਸੀ? ਤਾਂ ਵਜ਼ੀਰ ਖਾਨ ਦੁਆਰਾ ਕਿਹੜੇ-ਕਿਹੜੇ ਸਾਹਿਬਜ਼ਾਦਿਆਂ ਨੂੰ ਕੰਧਾਂ ਵਿੱਚ ਚਿਣਵਾ ਦਿੱਤਾ ਸੀ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਫਤਿਹ ਸਿੰਘ ਤੇ ਜ਼ੋਰਾਵਰ ਸਿੰਘ, ਠੀਕ ਹੈ। ਫਤਿਹ ਸਿੰਘ ਤੇ ਜ਼ੋਰਾਵਰ ਸਿੰਘ ਨੂੰ ਕੀ ਹੈ, ਕੰਧਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ ਵਜ਼ੀਰ ਖਾਨ ਦੁਆਰਾ, ਜਿਸ ਟਾਈਮ ਇਹਨਾਂ ਦੀ ਉਮਰ ਕਿੰਨੀ ਕਿੰਨੀ ਸੀ? ਨੌ ਤੋਂ ਛੇ ਸਾਲ ਤੱਕ ਇਹਨਾਂ ਦੀ ਉਮਰ ਸੀ, ਠੀਕ ਹੈ। ਤਾਂ ਯਾਦ ਰੱਖਣਾ ਤੁਸੀਂ। ਨੈਕਸਟ ਦੇਖਦੇ ਹਾਂ ਆਪਾਂ, ਗੁਰੂ ਅਮਰਦਾਸ ਜੀ ਦੇ ਸਮੇਂ ਲੰਗਰ ਪ੍ਰਥਾ ਤੋਂ ਪ੍ਰਭਾਵਿਤ ਹੋ ਕੇ ਮੁਗਲ ਬਾਦਸ਼ਾਹ ਅਕਬਰ ਨੇ ਕਿਹੜਾ ਟੈਕਸ ਖਤਮ ਕਰ ਦਿੱਤਾ ਸੀ? ਤਾਂ ਕਿਹੜਾ ਟੈਕਸ ਖਤਮ ਕੀਤਾ ਸੀ ਮੁਗਲ ਬਾਦਸ਼ਾਹ ਅਕਬਰ ਨੇ? ਤਾਂ ਉਹ ਕੀਤਾ ਸੀ ਜਜੀਆ ਕਰ, ਜਜੀਆ ਟੈਕਸ ਖਤਮ ਕਰ ਦਿੱਤਾ ਸੀ ਅਕਬਰ ਬਾਦਸ਼ਾਹ ਨੇ ਗੁਰੂ ਅਮਰਦਾਸ ਜੀ ਦੀ ਲੰਗਰ ਪ੍ਰਥਾ ਤੋਂ ਪ੍ਰਭਾਵਿਤ ਹੋ ਕੇ। ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਹੇਠ ਲਿਖੀਆਂ ਲੜਾਈਆਂ ਵਿੱਚੋਂ ਕਿਸ ਲੜਾਈ ਵਿੱਚ ਸਿੱਖਾਂ ਦੀ ਜਿੱਤ ਹੋਈ? ਤਾਂ ਇਹਨਾਂ ਦੇ ਵਿੱਚੋਂ ਕਿਹੜੀ ਲੜਾਈ ਦੇ ਵਿੱਚ ਸਿੱਖਾਂ ਦੀ ਜਿੱਤ ਹੋਈ ਸੀ? ਤਾਂ ਉਹ ਹੋਈ ਸੀ battle of Chilianwala. Battle of Chilianwala ਦੇ ਵਿੱਚ ਕੀ ਸੀ? ਸਿੱਖਾਂ ਦੀ ਜਿੱਤ ਹੋਈ ਸੀ। ਤਾਂ ਕਿਹੜੀ ਕਿਹੜੀ ਲੜਾਈ ਸੀ ਟੋਟਲ ਸਿੱਖਾਂ ਦੁਆਰਾ ਲੜੀਆਂ? ਕਾਫੀ ਲੜਾਈਆਂ ਦੇ ਵਿੱਚ ਤਿੰਨ ਲੜਾਈਆਂ ਦੇ ਵਿੱਚ ਉਹਨਾਂ ਦੀ ਜਿੱਤ ਹੋਈ ਸੀ। ਤਿੰਨ ਲੜਾਈਆਂ, ਉਹ ਕਿਹੜੀਆਂ ਕਿਹੜੀਆਂ ਲੜਾਈਆਂ ਸੀ? ਇੱਕ ਤਾਂ ਹੋ ਗਿਆ ਆਪਣੇ ਕੋਲ ਚਿੱਲੀਆਂਵਾਲਾਂ ਦੀ ਲੜਾਈ, ਦੂਜੀ ਲੜਾਈ ਹੋ ਗਈ ਆਪਣੇ ਕੋਲ ਬੱਦੋਵਾਲ ਦੀ, ਬੱਦੋਵਾਲ ਦੀ ਲੜਾਈ ਹੋ ਗਈ। ਪਹਿਲੀ ਲੜਾਈ ਬੱਦੋਵਾਲ ਦੀ ਸੀ, ਠੀਕ ਹੈ। ਦੂਜੀ ਲੜਾਈ ਕਿਹੜੀ ਸੀ? ਰਾਮਨਗਰ ਦੀ, ਜਿਸ ਦੇ ਵਿੱਚ ਸਿੱਖ ਜਿੱਤ ਰਹੇ ਸੀ ਰਾਮਨਗਰ ਦੀ। ਤੀਸਰੀ ਕਿਹੜੀ ਸੀ? ਚਿੱਲਿਆਂਵਾਲਾ। ਤਾਂ ਤੁਸੀਂ ਇਹ ਤਿੰਨੋਂ ਲੜਾਈ ਯਾਦ ਰੱਖਣਾ ਜਿਨ੍ਹਾਂ ਦੇ ਵਿੱਚ ਕੀ ਸੀ, ਸਿੱਖਾਂ ਦੀ ਜਿੱਤ ਹੋਈ ਸੀ, ਠੀਕ ਹੈ। ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ ਪੱਚੀ ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਇਸ ਕਲਾਸ ਦਾ free of cost P D F ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਮਿਲਦੇ ਹਾਂ ਆਪਾਂ ਜਲਦੀ ਅਗਲੀ ਕਲਾਸ ਦੇ ਵਿੱਚ। Thank you so much.